ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਅੱਜ ਹੁਸ਼ਿਆਰਪੁਰ ਦੇ ਹਲਕਾ ਸ਼ਾਮ 84 ਦੇ ਵਿੱਚ ਪਹੁੰਚੇ ਨੇ, ਜਿੱਥੇ ਕਿ ਸ਼ਾਮ 84 ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਉਹਨਾਂ ਵੱਲੋਂ ਮੀਟਿੰਗਾਂ ਨੂੰ ਸੰਬੋਧਨ ਕੀਤਾ ਜਾ ਰਿਹਾ ਹੈ, ਆਮ ਲੋਕਾਂ ਨੂੰ ਆਪਣੇ ਹੱਕ ਦੇ ਵਿੱਚ ਲਾਮਬੰਦ ਕੀਤਾ ਜਾ ਰਿਹਾ। ਸੋ ਡਾਕਟਰ ਰਵਜੋਤ, ਜੋ ਕਿ ਹਲਕਾ ਸ਼ਾਮ 84 ਦੀ ਨੁਮਾਇੰਦਗੀ ਕਰ ਰਹੇ ਨੇ, ਉਹ ਵੀ ਉਹਨਾਂ ਦੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਅੱਜ ਹੁਸ਼ਿਆਰਪੁਰ ਦੇ ਹਲਕਾ ਸ਼ਾਮ 84 ਵਿਖੇ ਪਹੁੰਚੇ ਹੋ, ਕਈ ਮੀਟਿੰਗਾਂ ਨੂੰ ਤੁਸੀਂ ਅਟੈਂਡ ਕਰ ਚੁੱਕੇ ਹੋ, ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦਾ ਉਹਨਾਂ ਦੇ ਇਸ ਪਿਆਰ ਦੇ ਲਈ, ਉਹਨਾਂ ਦੇ ਇਸ ਸਹਿਯੋਗ ਦੇ ਲਈ, ਉਹਨਾਂ ਦੇ ਇਸ ਭਰਵੇਂ ਹੁੰਗਾਰੇ ਲਈ। ਮੈਂ ਉਹਨਾਂ ਦਾ ਰਿਣੀ ਹਾਂ, ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਰਿਣੀ ਹਾਂ। ਔਰ ਦੂਸਰਾ ਸਭ ਤੋਂ ਵੱਡਾ ਇਸ ਦੇ ਪਿੱਛੇ ਜਿਹੜਾ ਕਾਰਨ ਹੈ, ਉਹ ਹੈ ਆਮ ਆਦਮੀ ਪਾਰਟੀ ਦੀ ਜੋ ਸੋਚ ਹੈ, ਜੋ ਸਰਕਾਰ ਦੇ ਕੰਮ ਕਰਨ ਦੇ ਤਰੀਕੇ ਹੈ ਔਰ ਜੋ ਭਗਵੰਤ ਮਾਨ ਜੀ ਦੀ ਇਮਾਨਦਾਰੀ ਹੈ, ਜੋ ਕੇਜਰੀਵਾਲ ਸਾਹਿਬ ਜੀ ਦੀ ਸੋਚ ਹੈ, ਇਹ ਸਾਰਾ ਕੁਝ ਇਸ ਦੇ ਪਿੱਛੇ ਹੈ। ਔਰ ਲੋਕ ਅੱਜ ਬਹੁਤ ਆਪਣੇ ਆਪ 'ਚ ਰਾਹਤ ਮਹਿਸੂਸ ਕਰ ਰਹੇ, ਖਾਸ ਤੌਰ ਤੇ ਜਿਹੜਾ 600 ਯੂਨਿਟ ਬਿਜਲੀ ਦੇ ਬਿੱਲ ਦੀ ਜਿਹੜੀ ਬਹੁਤ ਵੱਡੀ ਰਾਹਤ ਹੈ ਲੋਕਾਂ ਦੀ ਜ਼ਿੰਦਗੀ ਦੇ ਵਿੱਚ, ਇਸ ਨੇ ਬਹੁਤ ਬਦਲਾਅ ਲੈ ਕੇ ਆਂਦਾ, ਬਹੁਤ ਠਹਿਰਾਅ ਲੈ ਕੇ ਆਈ ਹੈ, ਬਹੁਤ ਆਰਾਮ ਲੈ ਕੇ ਆਈ ਹੈ, ਖਾਸ ਤੌਰ ਤੇ ਇਸ ਮਹਿੰਗਾਈ ਦੇ ਯੁੱਗ ਦੇ ਵਿੱਚ।
ਡਾਕਟਰ ਸਾਹਿਬ, ਹਲਕਾ ਸ਼ਾਮ 84 ਦੀ ਗੱਲ ਕਰੀਏ ਤਾਂ ਠੀਕ ਚੜ੍ਹਦੇ ਪਾਸੇ ਕੰਢੀ ਦਾ ਏਰੀਆ ਵੀ ਲੱਗਦਾ ਹੈ। ਕੰਢੀ ਦੇ ਖੇਤਰ ਦੇ ਵਿੱਚ ਹਾਲਾਂਕਿ ਡਾਕਟਰ ਰਵਜੋਤ ਵੱਲੋਂ ਬਹੁਤ ਵੱਡੇ ਪੱਧਰ ਤੇ ਕੰਮ ਕੀਤੇ ਜਾ ਰਹੇ ਨੇ, ਪਰੰਤੂ ਅੱਜ ਵੀ ਕੰਢੀ ਦਾ ਖੇਤਰ ਹੈ ਜਿਹੜਾ ਉਹ ਸਮੱਸਿਆਵਾਂ ਦੇ ਨਾਲ ਘਿਰਿਆ ਹੋਇਆ, ਚਾਹੇ ਉੱਥੇ ਨੈਟਵਰਕ ਦੀ ਸਮੱਸਿਆ ਹੋਵੇ ਜਾਂ ਟਰਾਂਸਪੋਰਟੇਸ਼ਨ ਦੀ ਸਮੱਸਿਆ ਹੋਵੇ।
ਕੰਢੀ 'ਚ ਵਾਕਿਆ ਹੀ ਤੁਹਾਡੀ ਗੱਲ ਬਿਲਕੁਲ ਠੀਕ ਹੈ। ਸਾਡਾ ਕੰਢੀ ਦਾ ਜਿੰਨਾ ਵੀ ਏਰੀਆ ਫੁੱਟਹਿਲਸ ਦੇ ਨਾਲ ਨਾਲ ਹੈ, ਉੱਥੇ ਅੱਜ ਵੀ ਜਿਹੜੀਆਂ ਸਮੱਸਿਆਵਾਂ ਜਸ ਦੀਆਂ ਤਸ ਨੇ ਔਰ ਖਾਸ ਤੌਰ ਤੇ ਜਿਹੜੇ ਜੰਗਲੀ ਜਾਨਵਰਾਂ ਤੋਂ ਬਹੁਤ ਵੱਡੀ ਸਮੱਸਿਆ ਹੈ, ਕਿਉਂਕਿ ਥੋੜ੍ਹ ਥੋੜ੍ਹੀਆਂ ਜ਼ਮੀਨਾਂ ਨੇ, ਥੋੜ੍ਹੀਆਂ ਫਸਲਾਂ ਨੇ ਔਰ ਤੁਸੀਂ ਜਿਸ ਤਰ੍ਹਾਂ ਦੱਸਿਆ ਵੀ ਉੱਥੇ ਬਿਜਲੀ ਦੀ ਪ੍ਰੋਬਲਮ ਸਭ ਤੋਂ ਵੱਡੀ ਹੈ ਔਰ ਨੈਟਵਰਕ ਦੀ ਪ੍ਰੋਬਲਮ ਜਿਹੜੀ ਹੈ ਉਹ ਸਭ ਤੋਂ ਵੱਡੀ। ਸੋ ਇਹ ਸਾਰੀਆਂ ਸਮੱਸਿਆਵਾਂ ਨੂੰ ਹੱਲ ਕਰਨਾ ਜਿਹੜਾ ਸਾਡੀ ਤਰਜੀਹ ਰਹੇਗੀ। ਇਸ ਤੋਂ ਇਲਾਵਾ ਉੱਥੇ ਜਿੱਥੇ ਆਪਾਂ ਇੰਡਸਟਰੀ ਜਿਹੜੀ ਉਹ ਲੈ ਕੇ ਆਵਾਂਗੇ ਤਾਂ ਕਿ ਸਾਡੇ ਬੱਚਿਆਂ ਨੂੰ ਉੱਥੇ ਰੋਜ਼ਗਾਰ ਮਿਲ ਸਕੇ।
ਸੁਪਰੀਮ ਕੋਰਟ ਦੀ ਆਪਾਂ ਗੱਲ ਕਰੀਏ ਤਾਂ ਮਾਨਯੋਗ ਸੁਪਰੀਮ ਕੋਰਟ ਵੱਲੋਂ ਕੱਲ ਅਰਵਿੰਦ ਕੇਜਰੀਵਾਲ ਦੀ ਅੰਤਰਿਮ ਜ਼ਮਾਨਤ ਤੇ ਜਿਹੜਾ ਉਹ ਫੈਸਲਾ ਸੁਰੱਖਿਅਤ ਰੱਖ ਲਿਆ ਗਿਆ। ਹਾਲਾਂਕਿ ਜੇਕਰ ਸੁਪਰੀਮ ਕੋਰਟ ਦੀਆਂ ਆਪਾਂ ਟਿੱਪਣੀਆਂ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਅਰਵਿੰਦ ਕੇਜਰੀਵਾਲ ਦੇ ਹੱਕ ਦੇ ਵਿੱਚ ਜਾਪਦੀਆਂ ਨੇ। ਜੇਕਰ ਅਜਿਹੇ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਰਾਹਤ ਮਿਲਦੀ ਹੈ, ਜ਼ਮਾਨਤ ਤੇ ਉਹ ਬਾਹਰ ਆਉਂਦੇ ਨੇ, ਤਾਂ ਆਪਾਂ ਕਹਿ ਸਕਦੇ ਹਾਂ ਕਿ ਚੋਣ ਮੁਹਿੰਮ ਨੂੰ ਜਿਹੜਾ ਹੋਰ ਹੁੰਗਾਰਾ ਮਿਲੇਗਾ, ਬਲ ਮਿਲੇਗਾ ਜੀ।
ਦੇਖੋ, ਇਹ ਜਿਹੜਾ ਫੈਸਲੇ ਦਾ ਜਿਹੜਾ ਪ੍ਰੈਰੋਗੇਟਿਵ ਆ, ਉਹਨੂੰ ਸੁਰੱਖਿਅਤ ਰੱਖਣਾ ਜਾਂ ਫੈਸਲਾ ਸੁਣਾਉਣਾ, ਇਹ ਮਾਨਯੋਗ ਸੁਪਰੀਮ ਕੋਰਟ ਦੇ ਅਧਿਕਾਰ ਖੇਤਰ 'ਚ ਆਉਂਦਾ। ਪਰ ਮੈਂ ਇੰਨਾ ਜ਼ਰੂਰ ਕਹਿਣਾ ਚਾਹੁੰਦਾ ਕਿ ਕੇਜਰੀਵਾਲ ਸਾਹਿਬ ਦੀ ਸੋਚ ਜਿਹੜੀ ਹੈ, ਬੇਸ਼ੱਕ ਕੇਜਰੀਵਾਲ ਸਾਹਿਬ ਦੀ ਜੇਲ੍ਹ 'ਚ ਨੇ ਔਰ ਮੈਂ ਜਿਸ ਤਰ੍ਹਾਂ ਲਿਖਿਆ ਵੀ ਕਿ ਜ਼ੁਲਮ ਦਾ ਜਵਾਬ ਵੋਟ ਦੇ ਨਾਲ, ਸੋ ਇਹ ਪੂਰੇ ਲੋਕਾਂ ਦੀ ਹਮਦਰਦੀ ਹੈ ਪਰਿਵਾਰ ਦੇ ਨਾਲ ਔਰ ਪੂਰੇ ਪਾਰਟੀ ਦੀ ਹਮਦਰਦੀ ਹੈ, ਪੂਰੇ ਦੇਸ਼ ਦੀ ਹਮਦਰਦੀ ਹੈ। ਸੋ ਪੂਰਾ ਸਹਿਯੋਗ ਜਿੱਥੇ ਦੇਣਗੇ। ਪਰ ਤੁਹਾਡੇ ਵਾਲੀ ਗੱਲ ਵੀ ਜਦੋਂ ਲੀਡਰ ਫਿਜ਼ੀਕਲੀ ਨਹੀਂ ਹੁੰਦਾ ਤਾਂ ਵੀ ਥੋੜ੍ਹਾ ਬਹੁਤਾ ਇੱਕ ਜਿਹੜਾ ਥੋੜ੍ਹੀ ਜਿਹੀ ਘਾਟ ਜ਼ਰੂਰ ਮਹਿਸੂਸ ਹੁੰਦੀ ਹੈ, ਬਟ ਮੈਨੂੰ ਇਹ ਖੁਸ਼ੀ ਹੈ ਕਿ ਉਸ ਘਾਟ ਨੂੰ ਮੈਡਮ ਕੇਜਰੀਵਾਲ ਜੀ ਬਾਖੂਬੀ ਜਿਹੜੇ ਆ ਉਸ ਨੂੰ ਪੂਰਾ ਕਰ ਰਹੇ ਆ ਤੇ ਬਹੁਤ ਦਿਨ ਰਾਤ ਉਹ ਵੀ ਕੰਪੇਨ ਦੇ ਵਿੱਚ ਲੱਗੇ ਹੋਏ ਆ ਔਰ ਸੇਵਾਵਾਂ ਨਿਭਾ ਰਹੇ ਆ।
ਤੇ ਡਾਕਟਰ ਰਾਜਕੁਮਾਰ ਹੁਣ ਨੋਮੀਨੇਸ਼ਨ ਕਦੋਂ ਫਿਲ ਕਰਨਗੇ, ਕਿਉਂਕਿ ਕੱਲ ਤੋਂ ਸ਼ੁਰੂ ਹੋ ਚੁੱਕੀਆਂ ਨੇ ਜੀ?
ਸਾਡਾ ਨੋਮੀਨੇਸ਼ਨ ਦਾ ਜੋ ਪਲਾਨ ਹੈ, ਉਹ 10 ਤਰੀਕ ਤੋਂ ਹੈ। ਸੋ 10 ਤਰੀਕ ਤੋਂ ਅਸੀਂ ਕਰੀਬ 1:30 ਵਜੇ ਜਿਹੜਾ ਉਹ ਨੋਮੀਨੇਸ਼ਨ ਫਾਈਲ ਕਰਨੇ ਆ। ਸੋ ਵਾਹਿਗੁਰੂ ਦਾ ਨਾਮ ਲੈ ਕੇ ਉਹ ਜ਼ਰੂਰ ਅਸੀਂ ਜਲਦੀ ਫਾਈਲ ਕਰਨ ਜਾ ਰਹੇ ਹਾਂ।
ਬਹੁਤ ਧੰਨਵਾਦ ਜੀ। ਸੋ ਇਹ ਸਨ ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ 10 ਮਈ ਨੂੰ ਉਹਨਾਂ ਵੱਲੋਂ ਆਪਣਾ ਨਾਮਜ਼ਦਗੀ ਪੱਤਰ ਹੈ ਜਿਹੜਾ ਉਹ ਦਾਖਲ ਕੀਤਾ ਜਾਵੇਗਾ। ਸੋ ਕੰਢੀ ਦੇ ਖੇਤਰ ਦੇ ਵਿਕਾਸ ਨੂੰ ਲੈ ਕੇ ਇੱਕ ਵਾਰ ਉਹਨਾਂ ਵੱਲੋਂ ਵੱਡਾ ਹੁੰਗਾਰਾ ਭਰਿਆ ਗਿਆ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ ChetanKashyap, ਤਾਜ਼ਾ ਤਰੀਨ ਖਬਰਾਂ ਦੇ ਜੁੜੇ ਰਹੋ HoshiarpurNews ਦੇ ਨਾਲ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.